ਜੀ ਐਸਪੀ ਦੀ ਡਾਇਰੈਕਸ਼ਨਸ ਆਫ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਅੱਜ ਇੱਕ ਜੁਆਇੰਟ ਪ੍ਰੈਸ ਕਾਨਫਰੈਂਸ ਡਿਪਟੀ ਕਮਿਸ਼ਨਰ ਤੇ ਮੇਰੇ ਵੱਲੋਂ ਐਸਐਸਪੀ ਬਰਨਾਲਾ ਅਸੀਂ ਇੱਕ ਜੁਆਇੰਟ ਪ੍ਰੈਸ ਕਾਨਫਰੈਂਸ ਇੱਥੇ ਕੀਤੀ ਜਾ ਰਹੀ ਹੈ ਸਾਡੇ ਵੱਲੋਂ ਇਹਦੇ ਵਿੱਚ ਅਸੀਂ ਤੁਹਾਨੂੰ ਅਪਡੇਟਸ ਦੇਣਾ ਚਾਹੁੰਦੇ ਆ ਕਿ ਜਿੱਦਾਂ ਕਿ ਐਸ ਯੂ ਨੋ ਐਮਸੀਸੀ ਹੈਸ ਕਮਿੰਗ ਟੂ ਫੋਰਸ ਐਂਡ ਜਿਹੜੀ ਕਿ ਹਦਾਇਤਾਂ ਸਾਨੂੰ ਮਿਲੀ ਹੋਈਆਂ ਜੋ ਸਾਨੂੰ ਕੰਪਲਾਈ ਕਰਨੀ ਹੁੰਦੀ ਹੈ ਵਿਥਿਨ 24 ਆਵਰਸ 48 ਐਂਡ 72 ਆਵਰਸ ਥੈਟ ਇਜ਼ ਮੇਨਲੀ ਰਿਗਾਰਡਿੰਗ ਜੋ ਕਿ ਕੋਈ ਪੋਸਟਰਸ ਬੈਨਰਸ ਵਗੈਰਾ ਪੋਲਿਟੀਕਲ ਕੋਈ ਲੱਗੇ ਹੋਣ ਸਰਕਾਰੀ ਦਫ਼ਤਰਾਂ ਤੇ ਪਬਲਿਕ ਪਲੇਸਿਸ ਐਂਡ ਪ੍ਰਾਈਵੇਟ ਪਲੇਸਿਸ ਤੇ ਉਹਨਾਂ ਦੀ ਅਸੀਂ ਕੰਪਲਾਈਅੰਸ ਕਰ ਚੁੱਕੇ ਹਾਂ ਸਾਡਾ ਰੈਗੂਲਰ ਸੀਜ਼ਰਸ ਚੱਲ ਰਹੇ ਐਕਸਾਈਜ਼ ਐਂਡ ਡੀਪੀਐਸ ਆਰਮਸ ਤੇ ਵੀ ਐਂਡ ਕੈਸ਼ ਤੇ ਵੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਆਲਰੇਡੀ ਅਪੀਲ ਕਰ ਚੁੱਕੇ ਹਾਂ ਫੇਰ ਕਰਾਂਗੇ ਕਿ ਕੋਈ ਵੀ ਅਗਰ ਕੈਸ਼ ਕੈਰੀ ਕਰਦਾ ਆਪਣੇ ਨਾਲ डॉक्यूमेंट्स कैरी करन सो दैट उन्होंने हरासमेंट ना हो ट्रबल ना आए बिकॉज सानू भी हिदायत है उन्होंने क्रॉस चैक करना है साड़ी टीम्स में भी दिक्कत ना आए तो आर्म्स डेपोजिशन को भी अभी रिक्वेस्ट करा कि एज वी हैव ऑलरेडी रिक्वैसट द पबलिक कि अपने आर्म्स जो कंसर्न एरिया है गन हाउस और पुलिस स्टेशन उत्थे जाके डिपोजिट कराए जा एंड uh, जो एन बी एंड बाकी जो सानू हिदायत हैगी वो असं ऑलरेडी कर रहे हैं इंटर एजेंसी कोऑर्डिनेशन वास्ते डिफरेंट डिपार्टमेंट्स की डीसी साहब ते मैं जॉइंट मीटिंग्स कर चुके हैं जो कि असी रेगुलरली करते रहवांगे एंड वी एश्योर द पब्लिक एंड एवरी वन कि वही वील एनश्योर फ्री फेयर एंड ट्रांसपेरेंट इलेक्शन इन बरनाला ਚੋਣਾਂ ਦੇ ਵਿੱਚ ਸ਼ਰਾਬ ਦੇ ਦਰਤਾਂ ਕਰਦੀ ਜ਼ਿਆਦਾ ਹੁੰਦੀ ਆ ਪੁਲਿਸ ਬਰਾਮਦ ਵੀ ਕਰਦੀ ਆ ਪਰ ਇਹਦਾ ਇੱਕ ਪੱਖ ਇਹ ਵੀ ਆ ਕਿ ਇੱਕ ਠੱਤੀ ਸ਼ਰਾਬ ਦੇ ਤੋਂ ਠੇਕੇਦਾਰ ਤੋਂ ਚੱਕੀ ਗਈ ਆ ਕਿ ਪੰਜਾਬ ਪੁਲਿਸ ਵੱਲੋਂ ਪ੍ਰਸ਼ਾਸਨ ਵੱਲੋਂ ਠੇਕੇਦਾਰ ਨੂੰ ਵੀ ਇਦਾਂ ਦੀ ਉਹ ਹੈ ਹਰ ਤੱਕ ਜਿਹੜਾ ਕੋਈ 31 ਸਰਵ ਲੈ ਕੇ ਜਾਂਦਾ ਉਹਦਾ ਰਿਕਾਰਡ ਰੱਖਿਆ ਜਾਂਦਾ ਜੀ ਜਿਦਾ ਕਿ ਤੁਹਾਨੂੰ ਮੈਂ ਦੱਸਿਆ ਅੱਜ ਵੀ ਸਾਡੀ ਇੱਕ ਮੀਟਿੰਗ ਇਨਕਮ ਟੈਕਸ ਅਫੀਸ਼ੀਅਲਸ ਐਕਸਾਈਜ਼ ਅਫੀਸ਼ੀਅਲਸ ਨਾਲ ਹੈਗੀ ਜਿਹੜੀ ਹਦਾਇਤ ਹੈ ਕਿ ਐਸ ਵੀ نو ਦੈਟ ਦੀ ਫਾਈਨੈਂਸ਼ੀਅਲ ਇਅਰ ਇਸ ਕਮਿੰਗ ਟੂ ਐਨ ਐਂਡ ਜਿਹੜੀ 31 ਮਾਰਚ ਆਣੀ ਹੈ ਤੇ ਨਵੇਂ ਨਵੇਂ ਐਕਸਾਈਜ਼ ਦੀ ਪਾਲਿਸੀ ਮੁਤਾਬਕ ਉਹਨਾਂ ਨੂੰ ਠੇਕੇ ਦਿੱਤੇ ਜਾਂਦੇ ਤੇ ਜੋ ਸਟਾਕ ਕੈਰੀ ਫੋਰਵਰਡ ਹੋਣਾ ਉਹਦੇ ਅਕੋਰਡਿੰਗਲੀ ਜੋ ਡਾਇਰੈਕਸ਼ਨਸ ਹੈਗੀ ਉਹ ਕੰਪਲਾਈਂਸ ਕੀਤੀ ਜਾਊਗੀ ਜੇ ਜੋ ਨਹੀਂ ਕੰਪਲਾਈ ਕਰੇਗਾ ਉਹਦੇ ਅਕੋਰਡਿੰਗਲੀ ਲੀਗਲ ਜੋ ਕਾਰਵਾਈ ਬਣਦੀ ਉਹਨਾਂ ਤੇ ਕੀਤੀ ਜਾਊਗੀ ਡੇਲੀ ਦੀ ਮਾਨਿਟਰਿੰਗ ਹੋएगी ਇਹਦੀ ਐਕਸਾਈਜ਼ ਵਾਲੇ ਜਿਹੜੇ ਹੈਗੇ ਨੇ ਇਹਦੀ ਡੇਲੀ ਮਾਨਿਟਰਿੰਗ ਕਰ ਰਹੇ ਨੇ ਕਿ ਕਿਹਦੀ ਕਿੰਨਾ ਸਟਾਕ ਆਇਆ ਡੇਲੀ ਦਾ ਸਟਾਕ ਜੇ ਉਹ ਸਟਾਕ ਜ਼ਿਆਦਾ ਆਂਦਾ ਹੈ ਤਾਂ ਉਹਦੀ ਚੈਕਿੰਗ ਉਹਨਾਂ ਨੇ ਨਾਲ ਦੀ ਨਾਲ ਕਰਨੀ ਹੈ ਸੋ ਡੇਲੀ ਸਟਾਕ ਮਾਨਿਟਰਿੰਗ ਹਰ ਹਰੇਕ ਵੈਂਡਰ ਦੀ ਹੋ ਰਹੀ ਹੈ ਉਹ ਉਹ ਜਦੋਂ ਅਨਾਉਂਸਮੈਂਟ ਦੇ ਨਾਲ ਨਾਲ ਹੀ ਸਟਾਰਟ ਹੋ ਚੁੱਕਿਆ ਕੰਮ ਜੀ ਆ ਇਸ ਵਾਰ ਇੱਕ ਚਰਚਾ ਇਹ ਵੀ ਹੈ ਕਿ ਸਰਕਾਰੀ ਸਕੂਲਾਂ ਦੇ ਜਿਹੜੇ ਫ੍ਰੀ ਗਰਾਊਂਡ ਨੇ ਉਹਨਾਂ ਦੇ ਵਿੱਚ ਰਾਜਨੀਤਿਕ ਰੈਲੀਆਂ ਨਹੀਂ ਕਰ ਦਿੱਤੀਆਂ ਜਾਣਗੀਆਂ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀ ਕਦਮ ਚੁੱਕੇ ਜਾ ਰਹੇ ਨੇ ਦੇਖੋ ਇਹਦੇ ਵਿੱਚ ਮਾਡਲ ਕੋਡ ਆਫ ਕੰਡਕਟ ਜਦੋਂ ਆ ਜਾਂਦਾ ਕੋਈ ਵੀ ਪਬਲਿਕ ਪਲੇਸਿਸ ਜਿਹੜੀਆਂ ਹੈਗੀਆਂ ਨੇ ਉਹਦੇ ਤੇ ਜੋ ਮਾਡਲ ਕੋਡ ਆਫ ਕੰਡਕਟ ਦੀਆਂ ਗਾਈਡਲਾਈਨਸ ਨੇ ਕਿ ਕਿਸੇ ਇੱਕ ਪਾਰਟੀ ਨੂੰ ਡੋਮਿਨੈਂਸ ਜਿਹੜੀ ਹੈ ਨਹੀਂ ਕੀਤੀ ਜਾ ਸਕਦੀ ਉੱਥੇ ਜੇ ਕੋਈ ਪਰਮਿਸ਼ਨ ਮਿਲਣੀ ਹੈ ਸਭ ਨੂੰ ਜਿਹੜੀ ਹੈਗੀ ਐ ਸਾਂਝੇ ਤੌਰ ਤੇ ਮਤਲਬ ਸਾਰਿਆਂ ਨੂੰ ਬਰਾਬਰ ਬਰਾਬਰ ਹੀ ਜਿਹੜੀ ਹੈ ਪਰਮਿਸ਼ਨ ਦਿੱਤੀ ਜਾਏਗੀ ਆਦਰਵਾਇਸ ਵੈਸੇ ਅਸੀਂ ਅਵੋਇਡ ਕਰਦੇ ਹਾਂ ਕਿ ਪਬਲਿਕ ਪਲੇਸਸ ਦੇ ਉੱਤੇ ਕੋਈ ਰੈਲਿਸ ਨਾ ਕੀਤੀਆਂ ਜਾਣ। ਜਿਹਨੂੰ ਦੁਬਾਰਾ ਵੱਲੋਂ ਚੋਣਾਂ ਪ੍ਰਚਾਰ ਦੀ ਗੱਡੀਆਂ ਵਰਤੀਆਂ ਜਾਂਦੀਆਂ ਉਹ ਉਹਦਾ ਖਰਚਾ ਪਾਇਆ ਜਾਂਦਾ। ਕੁਝ ਲੋਕ ਸਟicker ਲਾ ਲੈਂਦੇ ਨੇ ਕਿ ਇਹ ਮੇਰਾ ਪ੍ਰਾਈਵੇਟ ਵਾਹਨ ਹੈ। ਆਮ ਤੌਰ ਤੇ ਦੇਖਿਆ ਜਾਂਦਾ ਕੀ ਉਹ ਰੈਲੀਆਂ ਦੇ ਵਿੱਚ ਉਹ ਸਟicker ਵਾਲੇ ਜਿਹੜੇ ਹੈਗੇ ਨੇ ਉਹ ਦੇਖੋ ਜੋ ਇਲੈਕਸ਼ਨ ਦੀ ਕਮਿਸ਼ਨ ਦੀ ਹਦਾਇਤ ਹੈ ਕਿ ਜੇ ਕੋਈ ਲੋਕ ਆਪਣੇ ਆਪ ਆਪ ਰੈਲੀ ਦੇ ਵਿੱਚ ਹਿੱਸਾ ਲੈਂਦੇ ਨੇ ਤੇ ਉਹਦੇ ਤੇ ਉਹਨਾਂ ਨੇ ਕਿਸੇ ਤਰੀਕੇ ਦਾ ਸਟicker ਨਹੀਂ ਲਗਾਇਆ ਹੋਇਆ ਤਾਂ ਫਿਰ ਅਸੀਂ ਉਹਨੂੰ ਉਹਦੇ ਖਰਚੇ ਵਿੱਚ ਨਹੀਂ ਫੜ ਸਕਦੇ ਉਦੇਚ ਇਹ ਹੈ ਕਿ ਉਹ ਬੰਦਾ ਆਪਣੀ ਮਰਜ਼ੀ ਦੇ ਨਾਲ ਰੈਲੀ اٹੈਂਡ ਕਰਨ ਆਇਆ ਹੈ ਕਮਰਸ਼ੀਅਲ ਵਹੀਕਲਸ ਜਿੰਨੇ ਵੀ ਹੋਣਗੇ ਉਹ ਸਾਰਿਆਂ ਦਾ ਖਰਚਾ ਫੜਿਆ ਜਾਏਗਾ ਲੇਕਿਨ ਜਿਸੇ ਕਿਸੇ ਪ੍ਰਾਈਵੇਟ ਵਹੀਕਲ ਦੇ ਉੱਤੇ ਕੋਈ ਸਟicker ਹੋਏਗਾ ਉਮੀਦਵਾਰ ਦਾ ਨਾਮ ਹੋਏਗਾ ਜਾਂ ਉਸ ਦੀ ਫੋਟੋ ਹੋਏਗੀ ਉਹ ਖਰਚੇ ਦੇ ਵਿੱਚ ਜ਼ਰੂਰ ਪੜੇ ਜਾਣਗੇ ਜੇ ਕਿਸੇ ਡਿਲੀਟਿਕਲ ਪੁਲੀਟੀਕਲ ਪਾਰਟੀ ਦਾ ਵਰਕਰ ਆਪਣੇ ਘਰ ਤੇ ਪੋਸਟਰ ਬੈਨਰ ਲਗਾਉਣਾ ਚਾਹੁੰਦਾ ਉਹਦੇ ਲਈ ਕਿੱਥੋਂ ਮਨਜ਼ੂਰੀ ਲੈਣੀ ਪਵੇਗੀ ਉਹਨੂੰ ਕਿਸੇ ਤੋਂ ਮਨਜ਼ੂਰੀ ਨਹੀਂ ਲੈਣੀ ਹੋਏਗੀ ਉਹ ਆਪਣਾ ਜਿਹੜਾ ਹੈਗਾ ਉਹ ਕਨਸੈਂਟ ਆਪਣੀ ਰੱਖੇਗਾ ਸਾਡੀਆਂ ਟੀਮਸ ਜਾ ਕੇ ਜਦੋਂ ਚੈਕਿੰਗ ਕਰਦੀਆਂ ਨੇ ਤਾਂ ਉਹ ਆਪਣੀ ਕਨਸੈਂਟ ਉਹਨਾਂ ਨੂੰ ਦਿਖਾ ਸਕਦਾ ਹੈ ਕਿ ਮੇਰੀ ਮਰਜ਼ੀ ਦੇ ਨਾਲ ਇਹ ਜਿਹੜਾ ਪੋਸਟਰ ਬੈਨਰ ਲੱਗਿਆ ਹੈ ਲੇਕਿਨ ਉਹ ਅਸੀਂ ਇਹਨੂੰ ਖਰਚੇ ਦੇ ਵਿੱਚ ਜ਼ਰੂਰ ਫੜਾਂਗੇ ਇਕਸਾਰ ਅਸਲਾ ਜਮਾ ਹੋਣ ਦੇ ਵਿੱਚ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਿਹੜੀ ਰੋਲਿੰਗ ਪਾਰਟੀ ਹੁੰਦੀ ਹੈ ਉਹਨਾਂ ਦੇ ਨਾਲ ਜਿਹੜੇ ਲੋਕ ਉਹਨਾਂ ਦੇ ਸਪੋਰਟ ਆਉਂਦੇ ਨੇ ਉਹਨਾਂ ਦਾ ਅਸਲਾ ਦੇਰੀ ਨਾਲ ਜਮਾ ਕਰਵਾਇਆ ਜਾਂਦਾ ਹੈ ਇਹ ਅਕਸਰ ਗੱਲਾਂ ਸਾਹਮਣੇ ਆਉਂਦੀਆਂ ਨੇ ਨਹੀਂ ਜਿੱਦਾਂ ਕਿ ਤੁਹਾਡੇ ਰਾਹੀਂ ਅਸੀਂ ਆਲਰੇਡੀ ਰਿਕੁਐਸਟ ਕੀਤੀ ਕਿ 7 ਦਿਨ ਦਾ ਟਾਈਮ ਇਨੀਸ਼ੀਅਲੀ ਦਿੱਤਾ ਗਿਆ ਸਾਰਿਆਂ ਨੂੰ ਅਸੀਂ ਇਹ ਇੱਕ ਲੈਵਲ ਪਲੇਇੰਗ ਫੀਲਡ ਇੱਥੇ ਪ੍ਰੋਵਾਈਡ ਕਰਨੀ ਹੈ ਇਹਦੇ ਵਿੱਚ ਕੋਈ ਪੱਖਪਾਤ ਨਹੀਂ ਜਿੱਦਾਂ ਕਿ ਅਸੀਂ ਦੱਸਿਆ ਕਿ ਇੰਪਾਰਸ਼ਲੀ ਅਸੀਂ ਇਹ ਚੋਣ ਕਰਾਣੀ ਹੈ ਤੇ ਸਾਰਿਆਂ ਵਾਸਤੇ ਸੇਮ ਹਿਦਾਇਤ ਹੈ ਸੇਮ ਕਾਨੂੰਨ ਹੈ ਤੇ ਡਾਇਰੈਕਸ਼ਨ ਸੇਮ ਨੇ ਤੇ ਸਾਰਿਆਂ ਨੂੰ ਇੱਕ ਥਾਂ ਤੇ ਹੀ ਰਕਸੀ ਰੱਖ ਕੇ ਸਾਰਿਆਂ ਨੂੰ ਰਿਕੁਐਸਟ ਕੀਤੀ ਸਾਰੇ ਜਮਾ ਕਰਾਂਗੇ ਜੀ 휠체어 ਸਾਰੇ ਪੋਲਿੰਗ ਬੂਥਾਂ ਤੇ ਵੇਲੇਦਣ ਹੋਏਗੀ ਜੀ ਹਾਂ ਉਹ ਸਾਡੀਆਂ ਪੰਚਾਇਤਾਂ ਦੇ ਕੋਲ ਆਲਰੇਡੀ ਇੱਕ ਇੱਕ 휠체어 ਹੈਗੀ ਹੈ ਉਸ ਤੋਂ ਇਲਾਵਾ ਜਿਹੜੇ ਪੀ ਡਬਲਯੂ ਡੀ ਵੋਟਰਸ ਜਿੱਥੇ ਵੀ ਹੈਗੇ ਨੇ ਆ ਜਾਂ ਜਿੱਥੇ 85 ਤੋਂ ਪਲੱਸ ਸਾਡੇ ਜ਼ਿਆਦਾ ਵੋਟਰਸ ਹੈਗੇ ਨੇ ਉੱਥੇ ਅਸੀਂ ਸਪੈਸ਼ਲੀ ਹੋਰ ਜ਼ਿਆਦਾ ਵੀਲ ਚੇਅਰਸ ਵੀ ਰਖਾਵਾਂਗੇ 85 ਜਿਹੜੀ ਰਹੀ ਹੈਗੀ ਹੈ ਜੇ ਘਰਗਾ ਤੇ ਵੋਟ ਫੋਨ ਕਰਵਾਉਂਦਾ ਇਹ ਕਦੋਂ ਸ਼ੁਰੂ ਹੋਏਗਾ ਇਹ ਜਦੋਂ ਜਹਲੇ ਤਾਂ ਜਿਹੜਾ ਹੈਗਾ ਨੋਮੀਨੇਸ਼ਨਸ ਵੀ ਨਹੀਂ ਹੋਈਆਂ ਜੀ ਜਿਵੇਂ ਇਲੈਕਸ਼ਨ ਦਾ ਟਾਈਮ ਆਏਗਾ ਸ਼ਡਿਊਲ ਦੇ ਅਕੋਰਡਿੰਗਲੀ ਕਰਾਇਆ ਜਾਏਗਾ